ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਸੰਗਤਾਂ ਦੇ ਚਰਨਾਂ ਵਿੱਚ ਹਾਜ਼ਰ ਆ। ਅੱਜ ਆਪਾਂ ਗੱਲ ਉਹ ਕਰਨੀ ਆ ਕਿ ਜਿਹੜਾ ਕਿ ਲੋਕ ਅੰਧ ਵਿਸ਼ਵਾਸ ਦੇ ਵਿੱਚ ਫਸੇ ਹੋਏ ਨੇ। ਜਿਹੜਾ ਅੰਧ ਵਿਸ਼ਵਾਸ ਇੱਕ ਇੰਨਾ ਕੁਝ ਲੋਕਾਂ ਵੱਲੋਂ ਪਾਇਆ ਗਿਆ ਹੋਇਆ, ਜਿਹੜੇ ਕੁਝ ਲੋਕ ਵਿਹਲੜ ਨੇ, ਜਿਨ੍ਹਾਂ ਨੂੰ ਕੋਈ ਕੰਮਕਾਰ ਹੈ ਨਹੀਂਗਾ, ਜਿਹੜੇ ਕਿ ਇੱਕ ਧਰਮ ਦਾ ਹਵਾਲਾ ਲੈ ਕੇ ਤੇ ਕਦੀ ਕੁਛ ਬਣ ਜਾਂਦੇ ਆ, ਕਦੀ ਕੁਛ ਬਣ ਜਾਂਦੇ ਆ। ਆਪਾਂ ਉਹਨਾਂ ਦੇ ਵਿਸ਼ੇ ਤੇ ਗੱਲ ਕਰਾਂਗੇ। ਵੀਡੀਓ ਜੇ ਵੇਖਣ ਲੱਗੇ ਆ ਤੇ ਪੂਰੀ ਸੁਣਿਓ ਤੇ ਪੂਰੀ ਸੰਗਤ ਤੱਕ ਸ਼ੇਅਰ ਕਰਕੇ ਪਹੁੰਚਾਇਓ। ਆ ਤੁਹਾਨੂੰ ਪਹਿਲਾਂ ਮਾਈ ਦੀ ਇੱਕ ਵੀਡੀਓ ਸੁਣਾਉਣਾ ਆ, ਜਿਸ ਦੇ ਵਿੱਚ ਮਾਈ ਦਾ ਕੁੱਟ-ਕੁੱਟ ਕੇ ਪਾਦਰੀ ਵੱਲੋਂ ਮੁੰਡਾ ਮਾਰ ਦਿੱਤਾ ਭੂਤ ਕੱਢਣ ਦੇ ਚੱਕਰ ਦੇ ਵਿੱਚ। ਤੇ ਇਹ ਤੁਸੀਂ ਪਹਿਲਾਂ ਵੀਡੀਓ ਸੁਣ ਲਓ।
ਸ਼ਖਸ ਦੇ ਵਿੱਚੋਂ ਸ਼ੈਤਾਨ ਕੱਢਣ ਆਏ ਪਾਦਰੀ ਨੇ ਕੁੱਟ-ਕੁੱਟ ਕੇ ਬੰਦੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਅੰਧ ਵਿਸ਼ਵਾਸ ਨੇ ਤਿੰਨ ਬੱਚਿਆਂ ਦੇ ਪਿਓ ਦੀ ਜਾਨ ਲੈ ਲਈ।
ਮੇਰਾ ਬੇਟਾ ਠੀਕ ਨਹੀਂ ਸੀ, ਉਹ ਚੀਕਾਂ ਮਾਰਦਾ ਸੀ। ਉਹਦੇ ਕਾਰਨ ਮੈਂ ਜੱਕੀ ਪਾਸਟਰ ਨੂੰ ਸੱਦਿਆ ਕਿ ਪ੍ਰਾਰਥਨਾ ਕਰੇਗਾ ਤੇ ਠੀਕ ਹੋ ਜਾਏਗਾ। ਉਹ ਦੋ ਜਣੇ ਪਹਿਲੋਂ ਆਏ ਪ੍ਰਾਰਥਨਾ ਕਰਨ ਵਾਸਤੇ, ਉਹਨੇ 10-12 ਪਾਸਟਰ ਹੋਰ ਸੱਦ ਲਏ ਲਾਗੇ। ਉਹਨਾਂ ਨੇ ਆਣ ਕੇ ਕਿਸੇ ਨੇ ਠੁੱਡ ਮਾਰਨੇ ਸ਼ੁਰੂ ਕਰਤੇ, ਕਿਸੇ ਨੇ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ। ਮੇਰੇ ਪੁੱਤ ਨੂੰ ਕੋਹ ਕੋਹ ਕੇ ਮਾਰਿਆ ਸਾਰੇ ਵਿਹੜੇ ਦੇ ਵਿੱਚ ਉਹਨਾਂ ਨੇ। ਧੂਹ ਧੂਹ ਕੇ ਉਹਨੂੰ ਇੱਥੋਂ ਤੱਕ ਕਿ ਨੀਲਾ ਹੀ ਕਰ ਛੱਡਿਆ ਉਹਨੂੰ, ਸਾਰਾ ਨੀਲਾ ਕਰ ਛੱਡਿਆ। ਇੰਨੀਆਂ ਕੁ ਸੱਟਾਂ ਲਾਈਆਂ। ਸੱਟਾਂ ਲਾ ਕੇ ਬਾਅਦ ਵਿੱਚ 12 ਵਜੇ ਮੇਰੇ ਘਰੋਂ ਗਏ ਆ ਤੇ ਮੇਰੇ ਬੱਚੇ ਨੂੰ ਏਦਾਂ ਬਾਹਾਂ ਪਿੱਛੇ ਬੰਨ੍ਹ ਕੇ, ਲੱਤਾਂ ਵੀ ਬੰਨ੍ਹ ਕੇ ਤੇ ਮੰਜੀ ਤੇ ਮੂਧਾ ਸੁੱਟ ਗਏ ਆ। ਮੂਧਾ ਸੁੱਟਣ ਦੇ ਕਾਰਨ ਅਜੇ ਇਹ ਗਏ ਹੀ ਆ ਤੇ ਮੇਰੇ ਬੱਚੇ ਨੇ ਦਮ ਤੋੜ ਦਿੱਤਾ। ਹਾਂਜੀ, ਇਹ ਕਹਿੰਦੇ ਸੀ ਵੀ ਇਹਦੇ ਵਿੱਚ ਸ਼ੈਤਾਨ ਆ। ਮੈਂ ਬੜੇ ਤਰਲੇ ਲੈਂਦੀ ਹਾਂ, ਪਰ ਮੈਨੂੰ ਗਾਂਹ ਨਹੀਂ ਜਾਣ ਦਿੰਦੇ। ਮੈਨੂੰ ਕਹਿੰਦੇ, "ਬੀਬੀ, ਤੂੰ ਪਿੱਛੇ ਹੋ ਕੇ ਬਹਿ ਜਾ, ਇਹ ਸ਼ੈਤਾਨ ਨੂੰ ਸੱਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ।" ਇਸ ਕਾਰਨ ਇਹਨਾਂ ਨੇ ਕੁੱਟ-ਕੁੱਟ ਕੇ, ਮੈਂ ਘਰ ਵਿੱਚ ਅਸੀਂ ਦੋਵੇਂ ਨੂੰਹ ਸੱਸ ਹੀ ਸਾਡੀ, ਇਹਨਾਂ ਨੇ ਪੇਸ਼ ਨਹੀਂ ਜਾਣ ਦਿੱਤੀ, 10-15 ਬੰਦੇ। ਤੇ ਦਫਨਾਇਆ ਹੀ। ਮੇਰੇ ਰਿਸ਼ਤੇਦਾਰਾਂ, ਭੈਣ ਭਰਾਵਾਂ ਨੇ ਫਿਰ ਆਣ ਕੇ ਕਿਹਾ ਵੀ ਇੰਨੀਆਂ ਸੱਟਾਂ ਲਾ ਦਿੱਤੀਆਂ ਇਹਨਾਂ ਨੂੰ ਤੇ ਤੂੰ ਅਜੇ ਵੀ, ਮੈਨੂੰ ਤੇ ਕੋਈ ਸੁੱਧ ਬੁੱਧ ਨਹੀਂ ਸੀ। ਜਿਹਦਾ ਜਵਾਨ ਪੁੱਤ ਘਰੋਂ ਤੁਰ ਜੇ, ਉਹੋ ਹੀ ਮੇਰਾ ਸਹਾਰਾ ਸੀ। ਮੇਰਾ ਆਦਮੀ ਵੀ ਨਹੀਂ ਆ ਸਿਰ ਤੇ, ਉਹ ਵੀ ਮੈਂਟਲ ਆ, ਉਹ ਕੁਛ ਕਰਦਾ ਨਹੀਂ ਆ, ਮੰਜੀ ਤੇ ਬੈਠਾ ਉਹ। ਕਿੰਨੇ ਬੱਚੇ ਇਹਦੇ? ਇਹਦੇ ਤਿੰਨ ਬੱਚੇ ਆ ਤੇ ਚੌਥੀ ਆਪ ਆ, ਪੰਜਵਾਂ ਮੇਰਾ ਬੇਟਾ ਸੀ, ਉਹ ਕੰਮ ਕਰਦਾ। ਥਾਣੇ ਜਾ ਕੇ ਇਤਲਾਹ ਦਿੱਤੀ ਕਿ ਸਾਡੇ ਕੋਈ ਮਦਦ ਕੀਤੀ ਜਾਏ, ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਏ ਕਿ ਮੇਰੇ ਬੇਟੇ ਨੂੰ ਇਹਨਾਂ ਨੇ ਕੋਹ ਕੋਹ ਮਾਰਿਆ ਵਾ। ਤੇ ਇਸ ਕਰਕੇ ਅਸੀਂ ਥਾਣੇ ਜਾ ਕੇ ਪਰਚਾ ਲਿਖਾਇਆ ਵਾ। ਤੇ ਇਸ ਕਰਕੇ ਅਸੀਂ ਪੋਸਟਮਾਰਟਮ ਵਾਸਤੇ ਇਹਨੂੰ ਪੁੱਟ ਰਹੇ।
ਇਹ ਥਾਣੇ ਧਾਰੀਵਾਲ ਦੀ ਘਟਨਾ ਜੀ, ਪਿੰਡ ਸਿੰਘਪੁਰਾ, 30 ਸਾਲ ਦਾ ਨੌਜਵਾਨ ਸੀ।
ਹਾਂਜੀ, ਤੁਸੀਂ ਸੰਗਤ ਜੀ ਗੱਲ ਸੁਣ ਲਈ ਆ। ਇਹ ਮਾਈ ਦਾ ਬੱਚਾ ਜਿਹੜਾ ਢਿੱਲਾ ਮੱਠਾ ਹੋਇਆ, ਥੋੜ੍ਹੀ ਬਹੁਤੀ ਸਰੀਰ ਨੂੰ ਪ੍ਰੋਬਲਮ ਹੋਈ। ਇਹਨੇ ਡਾਕਟਰ ਤੇ ਵਿਸ਼ਵਾਸ ਨਹੀਂ ਮਾਂ ਨੇ ਕੀਤਾ, ਇਹਨੇ ਇੱਕ ਪਖੰਡੀ ਤੇ ਪਾਦਰੀ ਤੇ ਵਿਸ਼ਵਾਸ ਕਰ ਲਿਆ ਤੇ ਇਹਦਾ ਪੁੱਤ ਅੱਜ ਜਹਾਨ ਤੋਂ ਤੁਰ ਗਿਆ ਆ, ਇਹ ਇੱਥੇ ਹੈ ਨਹੀਂਗਾ। ਬਹੁਤ ਸਾਰੇ ਲੋਕ ਦੇਖਦੇ ਨੇ, ਧਰਮ ਕੋਈ ਵੀ ਮਾੜਾ ਨਹੀਂ। ਧਰਮ ਦੇ ਵਿੱਚ ਆਪੋ ਆਪਣੇ ਜਿਹੜੇ ਰਹਿਬਰ ਆ, ਸਾਰੇ ਥਾਵਾਂ ਤੇ ਆਪੋ ਆਪਣੇ ਥਾਵਾਂ ਤੇ ਠੀਕ ਨੇ। ਪਰ ਕੁਝ ਲੋਕ ਜਿਹੜੇ ਪਖੰਡੀ ਲੋਕ ਨੇ, ਜਿਨ੍ਹਾਂ ਨੇ ਪਖੰਡਵਾਦ ਤੋਰਿਆ ਹੋਇਆ ਆ, ਪੰਜਾਬ ਦੇ ਵਿੱਚ ਗੰਦ ਪਾਇਆ ਹੋਇਆ ਲੋਕਾਂ ਨੇ। ਕੋਈ ਗੱਦੀਆਂ ਲਾ ਕੇ ਘਰਾਂ ਦੇ ਵਿੱਚ ਬੈਠਾ, ਉੱਥੇ ਵਾਲ ਹਿਲਾਈ ਜਾਂਦਾ, ਵਾਲ ਖਿਲਾਰ ਖਿਲਾਰ ਕੇ, ਕੋਈ ਲੋਕੀ ਉਹਨਾਂ ਦੇ ਮਗਰ ਤੁਰੇ ਫਿਰਦੇ ਨੇ। ਲੋਕੀ ਦੁਖੀ ਹੋ ਗਏ ਬਹੁਤ ਸਾਰੇ। ਨਾਮ ਕੋਈ ਜਪਦਾ ਨਹੀਂ, ਪਰਮਾਤਮਾ ਦੇ ਸਿੱਧੇ ਬੰਨੇ ਕੋਈ ਲੱਗਦਾ ਨਹੀਂਗਾ। ਤੇ ਉਲਝੇ ਪਏ ਲੋਕ, ਭਟਕੇ ਪਏ ਨੇ, ਅੰਧ ਵਿਸ਼ਵਾਸ ਦੇ ਵਿੱਚ ਗੁਲਤਾਨ ਹੋਏ ਨੇ ਲੋਕ, ਇਹਨਾਂ ਦੇ ਹੱਥ ਚੜ੍ਹੇ ਹੋਏ ਨੇ। ਇਹ ਲੋਕ ਜਿਹੜੇ ਵਿਹਲੇ ਲੋਕ ਨੇ, ਉਹ ਚੰਗੇ ਪਾਦਰੀ ਜਿਹੜੇ, ਚੰਗੇ ਪਾਸਟਰ ਜਿਹੜੇ, ਉਹਨਾਂ ਦਾ ਨਾਮ ਹੀ ਬਦਨਾਮ ਕਰ ਰਹੇ ਨੇ। ਇਹ ਮਾਈ ਦਾ ਪੁੱਤ singhpura gurdaspur ਦੀ ਘਟਨਾ ਆ ਜ਼ਿਲ੍ਹੇ ਦੀ। ਉੱਥੇ ਕੁੱਟ-ਕੁੱਟ ਕੇ ਮੁੰਡਾ ਮਾਰ ਦਿੱਤਾ ਗਿਆ ਆ, ਕੁੱਟ-ਕੁੱਟ ਕੇ ਉਹਦਾ ਬੁਰਾ ਹਾਲ ਕੀਤਾ ਆ। ਤੇ ਇਹ ਮਾਈ ਆਂਦੀ ਹੈ ਵੀ 15 ਜਾਣੇ ਆਏ, 15 ਜਣਿਆਂ ਦੇ ਸਾਹਮਣੇ ਉਹਨਾਂ ਲੰਮੇ ਪਾ ਕੇ ਵਿਹੜੇ ਵਿੱਚ ਕੁੱਟਿਆ ਤੇ ਉਹ ਕਹਿੰਦੇ ਮੁੰਡਾ ਚੀਕਾਂ ਦੁਹਾੜੇ ਮਾਰਨ ਡਿਆ ਤੇ ਕਹਿੰਦੇ ਆ ਵੀ ਮੈਨੂੰ ਬਚਾਓ, ਮੈਨੂੰ ਬਚਾਓ। ਤੇ ਉਹ ਆਂਦੀ ਵੀ ਮੇਰੇ ਪੁੱਤ ਨੂੰ ਛੱਡ ਦਿਓ, ਨਾ ਕਰੋ। ਤੇ ਉਹ ਆਂਦੇ ਇਹਨੂੰ ਸੱਟ ਨਹੀਂ ਲੱਗਣ ਡਈ, ਇਹਦੇ ਅੰਦਰ ਸ਼ੈਤਾਨ ਵੜਿਆ, ਅਸੀਂ ਸ਼ੈਤਾਨ ਕੱਢਣ ਡਏ ਆ, ਭੂਤ ਜਿਹੜਾ ਵੜਿਆ ਨਾ ਇਹਦੇ ਅੰਦਰ, ਉਹਨੂੰ ਸੱਟ ਲੱਗਣ ਡਈ ਆ, ਅਸੀਂ ਉਹਨੂੰ ਕਹਿਣ ਡਏ ਆ। ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਦੁਨੀਆ ਤੇ ਭੂਤ ਬੰਦਾ ਉਹ ਆ ਜਿਹੜਾ ਪਰਮਾਤਮਾ ਦਾ ਨਾਮ ਨਹੀਂ ਜਪਦਾ। ਗੱਲ ਆਪਾਂ ਸ਼ਾਰਟਕਟ ਕਰਨੀ, ਵੀਡੀਓ ਲੰਮੀ ਹੋ ਜਾਣੀ ਆ ਤੇ ਵੀਡੀਓ ਵੇਖਣੀ ਤੁਸੀਂ ਸਾਰੀ ਆ ਤੇ ਸ਼ੇਅਰ ਜ਼ਰੂਰ ਕਰਨੀ ਆ। ਅੱਜ ਕੱਲ੍ਹ ਆਪਾਂ ਵੇਖਿਆ ਆ ਵੀ ਸਿੱਖਾਂ ਦੇ ਵਿੱਚ ਵੀ ਕੁਝ ਇਹ ਲੋਕ ਘੁਸਪੈਠ ਕਰ ਬੈਠੇ ਨੇ, ਜਿਹੜੇ ਕਿ ਗਾਤਰੇ ਪਾ ਕੇ, ਤੇ ਇੱਕ ਬੀਬੀ ਵੇਖਿਆ ਪਰਸੋਂ ਵੀਡੀਓ, ਗਾਤਰਾ ਨੇ ਪਾਇਆ ਆ ਤੇ ਮੱਥੇ ਤੇ ਤਿਲਕ ਲਵਾਉਣ ਡਈ ਇੱਕ ਬੰਦੇ ਦੇ ਕੋਲੋਂ, ਤੇ ਇੱਕ ਅਗਾੜੀ ਮੁੰਡਾ ਵਾਲ ਖਿਲਾਰ ਕੇ ਤੇ ਭੁੜਕਣ ਡਿਆ ਆ, ਤੇ ਉਹ ਉਹਨੂੰ ਏਦਾਂ ਆਸ਼ੀਰਵਾਦ ਜੇ ਦੇਣ ਡਈ ਆ ਤੇ ਬੜਾ ਕੁਛ ਹੋਰ ਤਰ੍ਹਾਂ ਕਰਨ ਡਈ ਆ ਤੇ ਫਾਂਡੇ ਫੂੰਡੇ ਕਰਨ ਡਈ ਆ। ਇਹਨਾਂ ਪਖੰਡੀਆਂ ਦੇ ਵਾਸਤੇ ਨਾ ਇੱਕ ਵਾਂਸ ਦੀ 70 ਰੁਪਈਆਂ, 70-80 ਰੁਪਈਆਂ ਦੀ ਡਾਂਗ ਬੜੀ ਵਧੀਆ ਮਿਲਦੀ ਆ। ਜਿਹਨੇ ਕਿਸੇ ਬੰਦੇ ਨੇ, ਕੋਈ ਜਾਗਦੀ ਜ਼ਮੀਰ ਵਾਲੇ ਨੇ ਡਾਂਗ ਖਰੀਦ ਲਈ ਨਾ, ਤੇ ਜਿੱਦਣ ਵਾਹੁਣੀ ਚਾਲੂ ਕਰਤੀ ਨਾ, ਐਨ ਪੰਜਾਬ ਦੇ ਵਿੱਚ ਤਖਤਾ ਪਲਟ ਕੇ ਰੱਖ ਦੇਣਗੇ, ਸਾਫ਼ ਕਰ ਦੇਣਗੇ ਪੰਜਾਬ ਨੂੰ, ਜਿਹੜਾ ਇਹਨਾਂ ਲੋਕਾਂ ਨੇ ਗੰਦ ਪਾਇਆ ਹੋਇਆ ਆ। ਤੇ ਕੋਈ ਕਿਸੇ ਦੇ ਭੂਤ ਕੱਢੀ ਜਾਂਦਾ, ਕੋਈ ਕਿਸੇ ਨੂੰ ਲਾਚੀਆਂ ਦੇਈ ਜਾਂਦਾ, ਕੋਈ ਧਾਗੇ ਕਰਕੇ ਦੇਈ ਜਾਂਦਾ, ਕੋਈ ਤਵੀਤ ਕਰਕੇ ਦੇਈ ਜਾਂਦਾ। ਸਾਡਾ ਤੇ ਭਰਾਵੋ ਸਮਝਾ ਸਮਝਾ ਕੇ ਲੋਕਾਂ ਨੂੰ ਗਲਾ ਬਹਿ ਗਿਆ ਆ ਵੀ ਭਰਾਵੋ ਇਹਨਾਂ ਦੇ ਵਿੱਚ ਕੁਛ ਨਹੀਂ ਹੈਗਾ। ਅਸਲੀ ਪਰਮਾਤਮਾ ਨੂੰ ਮੰਨੋ, ਅਸਲੀ ਪਰਮਾਤਮਾ ਦੇ ਬਚਨ ਨੂੰ ਮੰਨੋ। ਜਿੱਥੇ ਪਰਮਾਤਮਾ ਨੇ ਬਚਨ ਕੀਤਾ, ਆਪੋ ਆਪਣੇ ਧਰਮ ਦੇ ਵਿੱਚ ਪੱਕੇ ਹੋ ਤੇ ਪਖੰਡਵਾਦ ਤੋਂ ਹਟ ਕੇ ਚੰਗੀ ਸੱਚੀ ਸੁੱਚੀ ਭਗਤੀ ਕਰੋ। ਨਾ ਇਹੋ ਜਿਹੇ ਪਖੰਡ ਵਿੱਚ ਆਪ ਪਾਓ ਤੇ ਨਾ ਲੋਕਾਂ ਨੂੰ ਪਾਓ। ਪੈਸਾ ਕਿਸੇ ਨੇ ਛਾਤੀ ਤੇ ਰੱਖ ਕੇ ਨਾਲ ਨਹੀਂ ਲੈਣਾ, ਪੈਸਾ ਕਿਸੇ ਦੇ ਨਾਲ ਨਹੀਂ ਜਾਣਾ। ਜਿਹੜਾ ਪੈਸਾ ਤੁਸੀਂ ਇਕੱਠਾ ਕਰਨ ਡਏ ਆ, ਕਦੀ ਸਿਕੰਦਰ ਦਾ ਇਤਿਹਾਸ ਪੜ੍ਹ ਲਿਓ, ਉਹਨੇ 40 ਗੰਜ ਮਾਇਆ ਇਕੱਠੀ ਕੀਤੀ ਸੀ ਤੇ ਆਪਣੀ ਛਾਤੀ ਤੇ 1 ਰੁਪਈਆ ਵੀ, ਇੱਕ ਪੈਸਾ ਵੀ ਹੱਥ ਛਾਤੀ ਤੇ ਰੱਖ ਕੇ ਨਹੀਂ ਖੜਿਆ ਉਹਨੇ।
ਐਦਾਂ ਗਿਆ ਇਸ ਸੰਸਾਰ ਤੋਂ ਖਾਲੀ ਹੱਥ। ਜਦਣ ਮਰਨ ਲੱਗਾ ਤੇ ਕਹਿੰਦਾ ਘਰਦਿਆਂ ਆਪਣਿਆਂ ਨੂੰ ਕਹਿੰਦਾ, ਮੇਰੇ ਹੱਥ ਬਾਹਰ ਕੱਢ ਕੇ ਖੜਿਓ, ਵਿਖਾਇਓ ਵੀ ਮੈਂ ਕੁਛ ਨਾਲ ਨਹੀਂ ਲੈ ਕੇ ਗਿਆ, ਤੇ ਇੱਥੇ ਚੰਗੇ ਕਰਮ ਕਰੋ, ਮਾੜੇ ਨਾ ਕਰੋ। ਮੇਰੇ ਕੋਲ ਜਿਹੜੇ ਮਾੜੇ ਹੋਏ ਹੁਣ ਉਹਦਾ ਰੱਬ ਜਾਣੂਗਾ ਮੇਰੀ। ਇਸ ਕਰਕੇ ਪੈਸਾ ਕਿਸੇ ਦੇ ਨਾਲ ਨਹੀਂ ਜਾਣਾ। ਪੈਸੇ ਦੇ ਖਾਤਰ ਲੋਕਾਂ ਨੂੰ ਅੰਧ ਵਿਸ਼ਵਾਸ ਵਿੱਚ ਪਾ ਕੇ ਤੇ ਲੋਕਾਂ ਨੂੰ ਨਾ ਲੁੱਟੋ ਤੇ ਨਾ ਮਾਰੋ ਤੇ ਨਾ ਕੁੱਟੋ। ਲੱਤਾਂ ਮਾਰ ਮਾਰ ਤੁਸੀਂ ਮੁੰਡਾ ਮਾਰਤਾ ਗਰੀਬ ਦਾ। ਉਹ ਉਹਨਾਂ ਦਾ ਸਹਾਰਾ ਸੀ, ਉਹ ਉਹਨਾਂ ਨੂੰ ਕਮਾਈ ਕਰਕੇ ਪਰਿਵਾਰ ਪਾਲਦਾ ਸੀ। ਜੇਕਰ ਮਾਈ ਹੁਣ ਕਹਿਣ ਡਈ ਆ ਵੀ ਮੈਂ ਵੇਖਿਆ ਵੀ ਬਚਕਾਨੀਆਂ ਹਰਕਤਾਂ ਕਰਦਾ ਜਾਂ ਕੋਈ ਮਾੜਾ ਮੋਟਾ ਸਰੀਰ ਢਿੱਲ ਮੱਠ ਹੈਗੀ, ਤੇ ਮਾਤਾ ਤੂੰ ਕਿਸੇ ਮੈਡੀਕਲ ਸਟੋਰ ਤੇ ਜਾਂਦੀ, ਕਿਸੇ ਦਵਾਈ ਲੈਣ ਵਾਸਤੇ, ਦਵਾਈ ਪੁੜੀ ਲੈਣ ਵਾਸਤੇ ਕਿਸੇ ਹਸਪਤਾਲ ਵਿੱਚ ਜਾਂਦੀ। ਇਹਨਾਂ ਲੋਕਾਂ ਨੇ ਤੈਨੂੰ ਮੁੰਡੇ ਨੂੰ ਮਾਰ ਦਿੱਤਾ। ਉਹਨਾਂ ਨੇ ਕਿਹਾ ਇਹਦੇ ਵਿੱਚ ਭੂਤ ਆ। ਭੂਤ ਨਹੀਂ ਹੁੰਦਾ, ਇਹ ਚਿੰਤਾ ਹੁੰਦੀ ਆ। ਇਹ ਲੋਕ ਜਿਹੜੇ ਨੇ ਦਿਮਾਗੀ ਪਰੇਸ਼ਾਨ ਹੋ ਗਏ ਆ, ਦਿਮਾਗ ਦੇ ਉੱਤੇ ਸਟ੍ਰੈਸ ਇੰਨਾ ਹੋ ਗਿਆ ਵੀ ਛੱਡ ਈ ਗੱਲ ਦੇ। ਜੇ ਕੋਈ ਬੰਦਾ ਤਰੱਕੀ ਕਰ ਗਿਆ ਨਾ, ਉਹਦੇ ਵਿੱਚ ਬੰਦਾ ਆਂਹਦਾ ਵੀ ਮੈਂ ਤਰੱਕੀ ਕਿਉਂ ਨਹੀਂ ਕਰ ਸਕਿਆ। ਉਹ ਬੰਦਾ ਇਹੋ ਸੋਚ ਸੋਚ ਕੇ ਤੇ ਬੰਦਾ ਪਾਗਲ ਹੋ ਜਾਂਦਾ ਤੇ ਮੁੜ ਕੇ ਬਚਕਾਨੀਆਂ ਹਰਕਤਾਂ ਕਰਨ ਲੱਗ ਪੈਂਦਾ। ਤਾਂ ਤੁਸੀਂ ਲੋਕ ਸਮਝਣ ਡਏ ਪਏ ਨੇ ਭੂਤ ਬਣ ਗਿਆ, ਇਹਦੇ 'ਚ ਭੂਤ ਆ ਗਏ ਆ। ਭੂਤ ਬੰਦਾ ਕੋਈ ਨਹੀਂ ਗਾ, ਸਾਰੇ ਸੱਚ ਨੇ। ਮਹਾਰਾਜ ਦਸਵੇਂ ਪਾਤਸ਼ਾਹ ਨੇ ਕਿਹਾ ਆ, ਕੋਊ ਬੁਤਾਨ ਕੋ ਪੂਜਤ ਹੈ ਪਸ, ਕੋਊ ਮਰਤਾਨ ਕੋ ਪੂਜਨ ਧਾਇਓ, ਕੂਰ ਕਿਰਿਆ ਉਰਝਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨ ਪਾਇਓ। ਮਹਾਰਾਜ ਦਸਵੇਂ ਪਾਤਸ਼ਾਹ ਦਾ ਨਾਂ ਕਿਸੇ ਨੇ, ਮਹਾਰਾਜ ਨੇ ਕਿਹਾ ਵੀ ਕਿਸੇ ਨੇ ਅਕਾਲ ਪੁਰਖ ਮਹਾਰਾਜ ਦਾ ਭੇਦ ਨਹੀਂ ਪਾਇਆ ਅੱਜ ਤੱਕ। ਇਹ ਲੋਕ ਆਪਣੇ ਆਪ ਨੂੰ ਬ੍ਰਹਮ ਗਿਆਨੀ ਬਣ ਬਣ ਕੇ ਕਹਿਣ ਡਏ ਆ। ਬ੍ਰਹਮ ਗਿਆਨੀ ਸਿਰਫ ਇੱਕ ਹੀ ਹੋਇਆ ਆ, ਸ੍ਰੀ ਅਕਾਲ ਪੁਰਖ ਸਾਹਿਬ ਮਹਾਰਾਜ। ਉਹਨਾਂ ਨੇ ਅਗਾੜੀ ਡਿਊਟੀ ਲਾਈ ਆਪਣੇ ਸਿੰਘਾਂ ਦੀ, ਆਪਣੇ ਸੂਰਮਿਆਂ ਦੀ, ਆਪਣੇ ਗੁਰੂਆਂ ਪੀਰਾਂ ਯੋਧਿਆਂ ਦੀ ਡਿਊਟੀ ਲਾਈ ਆ। ਇਹ ਲੋਕ ਤੁਹਾਨੂੰ ਲੁੱਟ ਖਸੁੱਟ ਰਹੇ ਨੇ। ਅਸੀਂ ਤੁਹਾਨੂੰ ਕਿੰਨਾ ਸਮਝਾ ਰਹੇ ਹਾਂ ਵੀ ਭਾਈ ਸਮਝੋ, ਵੀ ਬੰਦੇ ਬਣੋ, ਬੰਦਿਆਂ ਵਾਲੇ ਕੰਮ ਕਰੋ, ਨਾ ਇਹੋ ਜਿਹੇ ਲੋਕਾਂ ਦੇ ਮਗਰ ਲੱਗੋ। ਇਹ ਤੁਹਾਨੂੰ ਮਾਰਨ ਕੁੱਟਣ ਡਏ ਜੇ, ਇਹ ਤੁਹਾਨੂੰ ਪਾਗਲ ਬਣਾ ਰਹੇ ਨੇ। ਹੁਣ ਮਾਈ ਲੱਭਦੀ ਫਿਰਦੀ ਆਪਣਾ ਪੁੱਤ। ਹੁਣ ਮੈਂ ਗੱਲ ਇਹ ਕਹਿਣਾ ਚਾਹੁੰਦਾ, ਜਾਂਦੀ ਗੱਲ, ਦੋ ਗੱਲਾਂ ਕਹਿਣੀਆਂ ਮੈਂ। ਹੁਣ ਦੂਸਰੀ ਗੱਲ, ਪਹਿਲੀ ਗੱਲ ਮੈਂ ਇਹ ਕਹਿਣਾ ਵੀ ਜੇ ਕੋਈ ਉਹ ਮੁੰਡਾ ਉਹਨਾਂ ਨੇ ਕੁੱਟ-ਕੁੱਟ ਕੇ ਮਾਰਤਾ, ਦੂਜੇ ਪਾਸਟਰ ਜਿਹੜੇ ਪਾਦਰੀ ਮੈਂ ਵੇਖੇ ਆ ਵੀ ਕਈ ਚੰਗੇ ਵੀ ਹੈਗੇ, ਕਈ ਮਾੜੇ ਵੀ ਹੈਗੇ, ਉਹ ਪਖੰਡਵਾਦ ਤੋਂ ਪਰੇ ਨੇ, ਚੰਗੇ ਕੰਮ ਕਰਦੇ ਆ। ਤੇ ਜਿਹੜੇ ਪਖੰਡ ਕਰਦੇ ਆ, ਜਿਹੜੇ ਆਂਹਦੇ ਲੋਕਾਂ 'ਚੋਂ ਅਸੀਂ ਭੂਤ ਕੱਢਦੇ ਆ, ਮੁੰਡਾ ਹੁਣ ਇਹਨਾਂ ਦਾ ਮਾਰ ਦਿੱਤਾ, ਜਾਓ ਜਿਉਂਦਾ ਕਰਕੇ ਵਿਖਾਓ, ਜਾਓ ਜਿਉਂਦਾ ਕਰਕੇ ਵਿਖਾਓ। 1 ਲੱਖ ਰੁਪਈਆ ਮੈਂ ਦਊਂਗਾ ਤੁਹਾਨੂੰ, ਆਪਣੇ ਕੋਲੋਂ 1 ਲੱਖ ਰੁਪਈਆ ਦੇਵਾਂਗੇ, ਭਾਵੇਂ ਜਿੱਥੋਂ ਮਰਜ਼ੀ ਦਈਏ, ਜਿਉਂਦਾ ਕਰਕੇ ਵਿਖਾਓ। ਜੇ ਤੁਸੀਂ ਜਿਉਂਦਾ ਕਰ ਦੋਗੇ ਨਾ, ਉਹ ਮੁੰਡਾ ਕਬਰ ਦੇ ਵਿੱਚ ਮਾਰ ਕੇ ਦੱਬ ਦਿੱਤਾ ਇਹਨਾਂ ਨੇ, ਜਿਉਂਦਾ ਕਰਕੇ ਵਿਖਾਓ ਤੇ ਅਸੀਂ ਤੁਹਾਨੂੰ ਪੈਸੇ ਦੇਵਾਂਗੇ, ਲੱਖ ਰੁਪਈਆ ਦੇਵਾਂਗੇ, ਜਾਓ ਜਿਉਂਦਾ ਕਰ ਦਿਓ। ਤੇ ਦੂਸਰੀ ਗੱਲ ਮੈਂ ਕਹਿਣਾ ਕਿ ਪੰਜਾਬ ਪੁਲਿਸ ਵਾਲੇ ਹੁਣ ਜੋ ਗੱਡੀਆਂ ਹੂਟਰ ਮਾਰਦੇ ਮਾਰਦੇ ਆਪਣੀਆਂ ਟੀਮਾਂ ਦੀਆਂ ਟੀਮਾਂ ਲੈ ਕੇ ਉਹ ਪਿੰਡ ਸਿੰਘਪੁਰਾ ਗੁਰਦਾਸਪੁਰ ਦੇ ਵਿੱਚ ਪਹੁੰਚੇ ਆ, ਤੇ ਜਦੋਂ ਇਹ ਗੱਦੀਆਂ ਲਾ ਕੇ ਜਦੋਂ ਮੂਰਖ ਲੋਕਾਂ ਨੂੰ ਬਣਾਉਣ ਡਏ, ਜਦੋਂ ਪਾਗਲ ਲੋਕਾਂ ਨੂੰ ਬਣਾਉਣ ਡਏ ਆ, ਥਾਂ ਥਾਂ ਤੇ ਪਖੰਡੀ ਦੰਮੀ ਬੈਠੇ ਆ, ਪਖੰਡੀ ਬਾਬੇ ਬਣ ਬਣ ਕੇ ਬੈਠੇ ਆ, ਜਿਹੜੇ ਪਖੰਡਵਾਦ ਕਰਨ ਡਏ ਆ, ਲੋਕਾਂ 'ਚ ਭੂਤ ਕੱਢਣ ਡਏ ਆ, ਉਹ ਲੋਕਾਂ ਨੂੰ ਮਰਨ ਤੋਂ ਪਹਿਲਾਂ ਕਿਉਂ ਨਹੀਂ ਤੁਸੀਂ ਬਚਾਉਂਦੇ? ਜਦੋਂ ਕੋਈ ਬੰਦਾ ਮਰ ਜਾਂਦਾ, ਉਦੋਂ ਤੁਸੀਂ ਇਕੱਠੇ ਹੋ ਕੇ ਸਾਰੇ ਜਣੇ ਜਾਂਦੇ ਆ ਆਪਣੀਆਂ ਟੀਮਾਂ ਲੈ ਕੇ, ਤੇ ਇਹਨਾਂ ਤੇ ਪਹਿਲਾਂ ਕਾਰਵਾਈਆਂ ਕਰਕੇ ਤੇ ਇਹਨਾਂ ਨੂੰ ਸੀਖਾਂ ਵਾਲੇ ਅੰਦਰ ਪਹੁੰਚਾਓ।
ਕਿਉਂ ਨਹੀਂ ਪਹੁੰਚਾਉਂਦੇ ਇਹਨਾਂ ਨੂੰ ਅੰਦਰ? ਤੁਹਾਡਾ ਫਰਜ਼ ਬਣਦਾ ਪੰਜਾਬ ਪੁਲਿਸ ਵਾਲਿਓ, ਵੀਰ ਭਰਾਵੋ, ਤੁਹਾਡਾ ਫਰਜ਼ ਬਣਦਾ ਆ ਕਿ ਤੁਸੀਂ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਕਾਇਮ ਸਦਾ ਰੱਖਣੀ ਆ। ਤੁਸੀਂ ਪਤਾ ਨਹੀਂ ਕਿਹੜੀ ਕੁੰਭਕਰਨੀ ਨੀਂਦ ਸੁੱਤੇ ਹੋਏ ਹੋ। ਵੱਡੇ ਵੱਡੇ ਭਾਵੇਂ ਜਿੰਨੇ ਮਰਜ਼ੀ ਅਫਸਰ, ਗੱਲ ਮੇਰੀ ਸੁਣ ਲਓ, ਮੇਰੀ ਗੱਲ ਦਾ ਭਾਵੇਂ ਤੁਸੀਂ ਗੁੱਸਾ ਮੰਨੋ ਤੇ ਭਾਵੇਂ ਨਾ ਮੰਨੋ, ਮੈਂ ਗੱਲ ਸੱਚੀ ਕਰਨੀ ਆ। ਭਰਾਵੋ, ਤੁਹਾਨੂੰ ਤਨਖਾਹ ਦੇ ਨਾਲ ਮਤਲਬ ਆ। ਆਹ ਕਿੰਨਾ ਪੰਜਾਬ ਦੇ ਵਿੱਚ ਪਖੰਡਵਾਦ ਪਾਤਾ ਲੋਕਾਂ ਨੇ, ਚੰਗੇ ਰਹਿਬਰ ਨਾਲੋਂ ਤੋੜ ਕੇ ਬੰਦੇ ਆਪਣੇ ਨਾਲ ਬੰਦੇ ਜੋੜਨ ਡਏ ਆ। ਇਸੇ ਕਰਕੇ ਤਾਂ ਮਹਾਰਾਜ ਦਸਵੇਂ ਪਾਤਸ਼ਾਹ ਨੇ ਕਿਹਾ ਸੀ ਕਿ ਆਹ ਪਖੰਡੀਆਂ ਦੰਮੀਆਂ ਦੇ ਮਗਰ ਲੱਗਣੋਂ ਹਟ ਜਾਓ, ਇਹ ਤੁਹਾਨੂੰ ਆਪਣੇ ਪੈਰਾਂ ਦੇ ਵਿੱਚ ਗੰਦ ਪਿਆ ਕੇ ਕਹਿੰਦੇ ਅੰਮ੍ਰਿਤ ਛਕ ਲਾ, ਆਹ ਜੂਠਾ ਪਾਣੀ ਖੂਹ ਵਿੱਚ ਪਾ ਕੇ ਕਹਿੰਦੇ ਅੰਮ੍ਰਿਤ ਛਕ ਲਾ। ਇਸੇ ਕਰਕੇ ਦਸਵੇਂ ਪਾਤਸ਼ਾਹ ਨੇ ਪੰਜਾਂ ਬਾਣੀਆਂ ਦਾ ਅੰਮ੍ਰਿਤ ਤਿਆਰ ਕਰਕੇ, ਖੰਡੇ ਬਾਟੇ ਦੀ ਪੌਲ ਤਿਆਰ ਕਰਕੇ, ਅੰਮ੍ਰਿਤ ਛਕਾ ਕੇ ਲੋਕਾਂ ਨੂੰ ਤਿਆਰ ਬਰ ਤਿਆਰ ਕੀਤਾ ਸੀ ਵੀ ਆਪਣੀ ਸੈਲਫ ਡਿਫੈਂਸ ਵਾਸਤੇ ਮਹਾਰਾਜ ਨੇ ਸ਼ਸਤਰ ਪਵਾਏ ਸੀ। ਤੇ ਅੱਜ ਤਾਂ ਤੁਸੀਂ ਆਪ ਹੀ ਇਹਨਾਂ ਕੋਲ ਲੱਤਾਂ ਖਾਣ ਡਏ ਪਖੰਡੀਆਂ ਦੰਮੀਆਂ ਦੇ ਕੋਲੋਂ, ਤੇ ਹੁਣ ਅਸੀਂ ਕੀ ਕਹੀਏ? ਯਾਰ, ਜੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਤੇ ਮਹਾਰਾਜ ਨੇ 10 ਹੱਥ ਦਿੱਤੇ ਆ, ਪੈਰ ਦਿੱਤੇ ਆ, 10 ਨਹੁੰ ਦਿੱਤੇ ਆ, ਇਹਨਾਂ ਹੱਥਾਂ ਨਾਲ ਕਮਾਈ ਕਰੋ। ਕਮਾਈ ਕਰਕੇ ਤੇ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਕਰੋ। ਕਿਉਂ ਲੋਕ ਪਾਗਲ ਹੋ ਕੇ ਤੁਸੀਂ ਇਹਨਾਂ ਦੇ ਮਗਰ ਪਏ ਹੋਏ ਹੋ? ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਜਿਹੜਾ ਬੰਦਾ ਵਿਹਲਾ ਹੁੰਦਾ ਆ, ਜਿਹਨੂੰ ਕੋਈ ਪੁੱਛਦਾ ਨਹੀਂ, ਉਹ ਬਾਬਾ ਤੇ ਪਖੰਡੀ ਬਣ ਜਾਂਦਾ ਆ। ਇਸ ਕਰਕੇ ਇਹਨਾਂ ਲੋਕਾਂ ਦੇ ਕੋਲੋਂ ਬਚੋ, ਇਹਨਾਂ ਲੋਕਾਂ ਦੇ ਕੋਲੋਂ ਆਪਣੇ ਆਪ ਨੂੰ ਬਚਾਓ, ਆਪਣੇ ਪਰਿਵਾਰਾਂ ਨੂੰ ਬਚਾਓ। ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਚਨ ਕਮਾਓ। ਜਿਹੜੇ ਵੀ ਧਰਮ ਦੇ ਵਿੱਚ ਆ ਗਏ, ਉਹ ਆਪੋ ਆਪਣੇ ਧਰਮ ਦੇ ਧਰਮ ਗ੍ਰੰਥ ਨੂੰ ਪੜ੍ਹੋ ਤੇ ਉਹਨੂੰ ਮੰਨੋ। ਅਸੀਂ ਤੁਹਾਨੂੰ ਇਹ ਨਹੀਂ ਆਂਹਦੇ ਵੀ ਤੁਸੀਂ ਸਾਰੇ ਘੁੰਮ ਘੁਮਾ ਕੇ ਸਿੱਖ ਪੰਥ ਵਿੱਚ ਆ ਜਾਓ। ਜਿਹਨੇ ਆਉਣਾ ਨਾ, ਉਹ ਆਪਣੇ ਪ੍ਰੇਮ ਦੇ ਨਾਲ ਆਉਣਾ, ਤਾਂ ਕਿਸੇ ਨੂੰ ਬਰੋ ਬਰੀ ਧੱਕ ਕੇ ਨਹੀਂ ਲਿਆਉਣੇ ਚਾਹੁੰਦੇ ਅਸੀਂ ਆਪਣੇ ਵੱਲ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹਨੇ ਪ੍ਰੇਮ ਕਰਨਾ ਰੱਬ ਨੂੰ, ਉਹਨੇ ਪਾਉਣਾ ਆ। ਰੱਬ ਨਾਲੇ ਲੱਭਦੇ ਕਿੱਧਰ ਫਿਰਨ ਡਏ ਆ? ਰੱਬ ਤੇ ਤੁਹਾਡੇ ਅੰਦਰ ਬੈਠਾ ਆ। ਜੇ ਤੁਸੀਂ ਆਪਣੇ ਮਨ ਨੂੰ ਖੁਸ਼ ਰੱਖਿਆ, ਜੇ ਤੁਸੀਂ ਆਪਣੇ ਪਰਿਵਾਰ ਨੂੰ ਖੁਸ਼ ਰੱਖਿਆ, ਜੇ ਪਰਿਵਾਰ ਦੇ ਵਿੱਚ ਕੋਈ ਪਾਲਣ ਪੋਸ਼ਣ ਕੀਤਾ, ਕੋਈ ਪਰਿਵਾਰ ਦੀ ਸੇਵਾ ਕਰਦੇ ਹੋ ਤਾਂ ਰੱਬ ਦੀ ਸੇਵਾ ਕਰਦੇ ਹੋ। ਮਾਈ ਤੁਹਾਡੀ ਬਿਮਾਰ ਮੰਜੀ ਤੇ ਪਈ ਆ, ਪਿਓ ਤੁਹਾਡਾ ਬਿਮਾਰ, ਰੋਟੀ ਕੋਈ ਪੁੱਛਣ ਨਹੀਂ ਡਿਆ, ਕੋਈ ਪਾਣੀ ਕੋਈ ਪੁੱਛਣ ਨਹੀਂ ਡਿਆ, ਤੂੰ ਆਹਨਾ ਮੈਂ ਉੱਥੇ ਜਾ ਕੇ ਮੱਥਾ ਟੇਕ ਆਵਾਂ, ਉੱਧਰ ਜਾ ਕੇ ਮੈਂ ਸੇਵਾ ਕਰ ਆਵਾਂ, ਤੇ ਉੱਥੇ ਸੇਵਾ ਤੇਰੀ ਸਫਲ ਆ? ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਕਿਹਾ, ਅਸਲੀ ਮਾਤਾ ਪਿਤਾ ਜਿਹੜੇ ਆ ਨਾ ਆਪਣੇ, ਉਹ ਰੱਬ ਮੰਨੇ ਜਾਂਦੇ, ਰੱਬ ਉਹੀ ਆ ਰੱਬ। ਕਿਉਂ ਲੋਕ ਤੁਸੀਂ ਇਹੋ ਜਿਹੇ ਕੰਮਾਂ ਵਿੱਚ ਪਏ ਹੋਏ ਹੋ? ਹੁਣ ਉਹ ਮਾਈ ਨੂੰ ਪੁੱਛੇ ਵੀ ਤੂੰ ਦਵਾਈ ਦਵਾਉਣੀ ਤੇ ਕਿਸੇ ਮੈਡੀਕਲ ਸਟੋਰ ਤੇ ਜਾਂਦੀ, ਤੂੰ ਪਾਦਰੀ ਸੱਦ ਕੇ ਲਿਆਇਆ ਵੀ ਇਹਦੇ 'ਚ ਭੂਤ ਕੱਢਿਆ, ਉਹਨੇ ਕੁੱਟ-ਕੁੱਟ ਕੇ ਤੇਰੇ ਮੁੰਡੇ ਦੀ ਜਾਨ ਕੱਢਤੀ, ਹੁਣ ਲੱਭ ਲੈ ਪੁੱਤਰ ਆਪਣਾ। ਕਿਉਂ ਪਾਗਲ ਬਣ ਡਏ ਹੋ? ਕਿ ਮੈਡੀਕਲ ਸਟੋਰ ਤੇ ਜਾਂਦੀ ਤੇ ਅੱਜ ਠੀਕ ਹੋ ਜਾਣਾ ਸੀ ਉਹਨੇ, ਜਾਂ ਕੱਲ੍ਹ ਨੂੰ ਠੀਕ ਹੋ ਜਾਣਾ ਸੀ।
ਯਾਰ, ਜਿਹੜੀ ਢਿੱਲ ਮੱਠ ਆ ਸਰੀਰਾਂ ਦੇ ਨਾਲ ਆ। ਜੇਕਰ ਢਿੱਲ ਮੱਠ ਹੋਈ, ਮੈਂ ਆਪ ਦੋ ਤਿੰਨ ਦਿਨ ਢਿੱਲਾ ਰਿਹਾ ਤੇ ਮੈਂ ਇਹ ਕੋਈ ਕਿਸੇ ਦੇ ਪੈਰਾਂ 'ਚ ਡਿੱਗਦਾ ਜਾ ਕੇ? ਦਵਾਈ ਲਈ ਆ, ਠੀਕ ਹੋ ਗਏ ਸ਼ਾਮਾਂ ਨੂੰ। ਢਿੱਲ ਮੱਠ ਬਣੀ ਹੁੰਦੀ ਆ ਸਰੀਰ ਦੇ। ਪ੍ਰਮਾਤਮਾ ਨੇ ਕਿਹਾ ਦੁੱਖ ਸੁੱਖ ਆਉਂਦੇ ਰਹਿੰਦੇ ਆ। ਦੁੱਖ ਸੁੱਖ ਵੇਖ ਕੇ, ਗਰੀਬੀ ਵੇਖ ਕੇ ਆਪਣੇ ਗੁਰੂ ਪਰਮਾਤਮਾ ਨੂੰ ਛੱਡ ਨਹੀਂ ਜਾਈਦਾ, ਆਪਣੇ ਪਿਓ ਨੂੰ ਛੱਡ ਨਹੀਂ ਜਾਈਦਾ। ਇੱਕ ਥਾਂ ਤੇ ਇੱਕ ਤਖਤੇ ਤੇ ਬਹੀਦਾ ਆ। ਗੁਰੂ ਨੂੰ ਕਹੀਦਾ, ਗੁਰੂ ਭਾਵੇਂ ਮਾਰ ਦੇ, ਭਾਵੇਂ ਰੱਖ ਲੈ, ਮੈਂ ਤੇਰਾ ਹੀ ਆ। ਭਾਵੇਂ ਮੈਨੂੰ ਭੁੱਖਾ ਰੱਖ, ਭਾਵੇਂ ਰਜਾ ਕੇ ਰੱਖ, ਮੈਂ ਤੇਰਾ ਹੀ ਆ। ਭਾਵੇਂ ਮਾਰ ਦੇ, ਭਾਵੇਂ ਜਿਵਾ ਲਾ, ਮੈਂ ਤੇਰਾ ਹੀ ਆ ਬਸ, ਮੈਂ ਤੇਰਾ ਹੀ ਬੰਦਾ। ਬੰਦੇ ਨੇ ਕਿਹਾ ਨਾ, ਬੰਦਾ ਸਿੰਘ ਬਹਾਦਰ ਨੇ, ਮਹਾਰਾਜ ਨੇ ਕਿਹਾ, ਕਿਹਦਾ ਬੰਦਾ? ਕਹਿੰਦਾ, ਮੈਂ ਬੰਦਾ ਤੇਰਾ ਹੀ ਬੰਦਾ, ਤੇਰਾ ਹੀ ਬੰਦਾ ਆ। ਇਸ ਕਰਕੇ ਅੱਜ ਸਾਨੂੰ ਸਮਝਣ ਦੀ ਲੋੜ ਆ ਤੇ ਪੰਜਾਬ ਪੁਲਿਸ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਭਰਾਵੋ, ਇਹੋ ਜਿਹੇ ਪਖੰਡੀਆਂ ਦੰਮੀਆਂ ਉੱਤੇ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਸੀਖਾਂ ਦੇ ਵਿੱਚ ਸੁੱਟੋ, ਜਿਹੜੇ ਪਖੰਡ ਕਰ ਰਹੇ ਨੇ, ਨਕਲੀ ਗੱਦੀਆਂ ਲਾ ਕੇ ਪਖੰਡ ਕਰਨ ਡਏ ਨੇ। ਇਹ ਗੁਰੂਆਂ ਦਾ ਹਵਾਲਾ ਲੈ ਕੇ, ਧਰਮ ਗ੍ਰੰਥਾਂ ਦਾ ਹਵਾਲਾ ਲੈ ਕੇ, ਲੋਕਾਂ ਨੂੰ ਪਾਗਲ ਬਣਾ ਕੇ, ਅੰਧ ਵਿਸ਼ਵਾਸ ਫੈਲਾ ਕੇ, ਜਿਹੜੇ ਚੰਗੇ ਬੰਦੇ ਉਹਨਾਂ ਦਾ ਕਦਰ ਸਤਿਕਾਰ ਕਰਦੇ ਆ, ਜਿਹੜੇ ਬੰਦੇ ਪਖੰਡ ਕਰਨ ਡੇ ਉਹਨਾਂ ਦਾ ਵਿਰੋਧ ਕਰਦੇ ਤੇ ਕਰਦੇ ਸਦਾ ਰਵਾਂਗੇ। ਤੇ ਡਟ ਕੇ ਬੋਲਦੇ ਆ ਤੇ ਡਟ ਕੇ ਬੋਲਿਆ ਹੋਇਆ ਮੇਰਾ ਸਫਲ ਤਾਂ ਹੀ ਆ ਜੇ ਤੁਸੀਂ ਵੀਡੀਓ ਨੂੰ ਤੋੜ ਬਟਾ ਤੋੜ ਸ਼ੇਅਰ ਕਰ ਦਿਓ। ਠੀਕ ਆ ਜੀ, ਇਹਨਾਂ ਤੇ ਡੰਡਾ ਕੱਸੋ। ਪੰਜਾਬ ਦਾ ਮਾਹੌਲ ਖਰਾਬ ਇਹਨਾਂ ਨੇ ਕੀਤਾ ਹੋਇਆ ਆ। ਪੰਜਾਬ ਦੇ ਵਿੱਚ ਪੰਜ ਦਰਿਆ ਸੀ, ਛੇਵਾਂ ਦਰਿਆ ਨਸ਼ਿਆਂ ਦਾ, ਸੱਤਵਾਂ ਦਰਿਆ ਬਾਬਿਆਂ ਦਾ। ਇਹ ਸੱਤਵਾਂ ਦਰਿਆ ਜਿਹੜਾ ਬਹੁਤ ਘਾਤਕ ਸਾਬਤ ਹੋਣ ਵਾਲਾ ਅਗਲੇ ਸਮੇਂ ਦੇ ਵਿੱਚ, ਇਹ ਤੁਸੀਂ ਵੇਖਦੇ ਜਾਇਓ। ਤੇ ਆਪਾਂ ਕੋਈ ਗੱਲ ਝੂਠ ਨਹੀਂ ਕਹੀ, ਆਪਾਂ ਗੱਲ ਸੱਚ ਹੀ ਕਹੀ ਆ। ਤੇ ਸੱਚ ਦੇ ਨਾਲ ਜੁੜੋ, ਪਰ ਸੱਚ ਦਾ ਪੱਲੂ ਫੜੋ, ਸੱਚ ਦੇ ਨਾਲ ਸਾਰਾ ਕੁਝ ਤੁਹਾਨੂੰ ਮਿਲਣਾ। ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਤੇ ਕਿਸੇ ਨੇ ਤੁਹਾਨੂੰ ਕੁਝ ਨਹੀਂ ਦੇਣਾ। ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰੋ, ਆਪ ਜਪੋ, ਅਵਰਹ ਨਾਮ ਜਪਾਵੋ। ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਮੈਸੇਜ ਆ, ਇਹ ਮੈਸੇਜ ਨੂੰ ਫੋਲੋ ਕਰੋ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।